ਗੱਲ ਇਹ ਆ ਕਿ ਝਾੜੂ ਵਾਲਿਆਂ ਨੇ ਬਹੁਤ ਵੱਡੀ ਇੱਕ ਸਾਜ਼ਿਸ਼ ਕੀਤੀ ਹੈ ਕਿ ਜਿਹੜੀਆਂ ਜ਼ੋਨ ਜ਼ੋਨਾਂ ਦੀ ਸੂਚੀਆਂ ਨੋਟੀਫਿਕੇਸ਼ਨ ਜਾਰੀ ਕੀਤੀ ਸਰਕਾਰ ਨੇ, ਅਸੀਂ ਉਹਦੇ ਮੁਤਾਬਕ ਫਾਰਮ ਭਰ ਰਹੇ ਸੀ ਸਾਰੇ ਜ- ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਦੇ। ਜਦ ਅਸੀਂ ਆਪਣੇ ਕੈਂਡੀਡੇਟ ਦੇ ਫਾਰਮ ਲੈ ਕੇ ਉੱਥੇ ਪਹੁੰਚੇ ਹਾਂ ਤਾਂ ਉੱਥੇ ਜਾ ਕੇ ਪਤਾ ਲੱਗਿਆ ਵੀ ਸਵੇਰੇ ਦਸ ਵਜੇ ਨਵੇਂ ਜ਼ੋਨਾਂ ਦੇ ਆਰਡਰ ਹੋ ਗਏ। ਅਸੀਂ ਐਸਡੀਐਮ ਅਮਲੋਹ ਨੂੰ ਪੁੱਛਿਆ ਵੀ ਕੀ ਕਾਰਨ ਹੈ ਇਹ? ਉਹ ਕਹਿੰਦੇ ਪਤਾ ਨਹੀਂ, ਗੱਲ ਮਿਸਟੇਕ ਗਲਤੀ ਹੋ ਗਈ ਸੀਗੀ, ਅਸੀਂ ਸੀਰੀਅਲ ਨੂੰ ਹੀ ਨੰਬਰ ਨੂੰ ਇਹ ਜ਼ੋਨ ਨੰਬਰ ਸਮਝ ਗਏ ਸੀ। ਸਵੇਰੇ ਦਸ ਵਜੇ ਹੋਈ ਆ। ਮੈਂ ਸਮਝਦਾ ਕਿ ਇਹਦੇ ਵਿੱਚ ਸਰਕਾਰ ਦੀ, ਇੱਥੇ ਦੇ ਐਮਐਲਏ ਦੀ, ਐਸਡੀਐਮ ਦੀ ਪੂਰੀ ਮਿਲੀ ਭੁਗਤ ਆ ਕਿ ਜਿਨ੍ਹਾਂ ਨੇ ਐਨ ਮੌਕੇ ਤੇ, ਸ਼ੁਕਰ ਅਸੀਂ ਅੱਜ ਕਾਗਜ਼ ਤਿੰਨ ਤਰੀਕ ਨੂੰ ਜਮ੍ਹਾਂ ਕਰਾਉਣ ਆ ਗਏ, ਜੇ ਕੱਲ੍ਹ ਨੂੰ ਚਾਰ ਵਜੇ ਆਉਂਦੇ ਤਾਂ ਸਭ ਦੇ ਕਾਗਜ਼ ਰਿਜੈਕਟ ਰਿਜੈਕਟ ਕਰਨੇ ਸੀ ਇਹਨਾਂ ਨੇ। ਸੋ ਇਸ ਕਰਕੇ ਸਰਕਾਰ ਦੀ ਨਿਖੇਧੀ ਕਰਦੇ ਹਾਂ ਤੇ ਇਲੈਕਸ਼ਨ ਕਮਿਸ਼ਨ ਨੂੰ ਅਸੀਂ ਮੇਲ ਪਾ ਰਹੇ ਹਾਂ, ਅ, ਆਪਣਾ ਵਕੀਲ ਭੇਜ ਰਹੇ ਹਾਂ ਤਾਂ ਕਿ ਇਹ ਜਿਹੜੀ ਅਮਲੋਹ ਦੀ ਚੋਣ ਇਹਨੂੰ ਰੱਦ ਕਰਨੀ ਚਾਹੀਦੀ ਆ। ਜਿਹੜਾ ਸਰਕਾਰ ਦੀ ਕੋਝੀਆਂ ਚਾਲਾਂ ਚੱਲੀਆਂ ਨੇ, ਹੁਣ ਕਾਂਗਰਸ ਵਾਲੇ ਵੀ ਆਏ ਨੇ, ਉਹਨਾਂ ਦੇ ਵੀ ਸਾਰੇ ਕਾਗਜ਼ ਰੱਦ ਹੋਣੇ ਸੀਗੇ। ਸੋ ਕਹਿਣ ਦਾ ਮਤਲਬ ਇਹ ਇਹ- ਇਹ ਡੈਮੋਕ੍ਰੈਟਿਕ ਹੱਕ ਆ ਸਭ ਦਾ ਵੀ ਚੋਣਾਂ ਲੜਨੀਆਂ ਚਾਹੀਦੀਆਂ ਨੇ। ਇਹ ਤੋਂ ਉਹਦਾ ਅੰਦਾਜ਼ਾ ਤਾਂ ਹੁੰਦਾ ਵੀ ਅ, ਝਾੜੂ ਸਰਕਾਰ ਦੋਨੇ ਹੱਥ ਖੜੇ ਕਰ ਗਈ ਆ। ਦੋਨੇ ਹੱਥ ਕਿਉਂ ਖੜੇ ਕੀਤੇ ਆ? ਉਹਨੂੰ ਪਤਾ ਕਿਸੇ ਦੇ ਕਾਗਜ਼ ਰੱਦ ਕਰਕੇ ਜਿੱਤ ਸਕਦੇ ਆ, ਉਹ ਤਾਂ ਜਿੱਤ ਨਹੀਂ ਸਕਦੇ। ਸੋ ਇਸ ਕਰਕੇ ਅਸੀਂ ਮਾਨਯੋਗ ਇਲੈਕਸ਼ਨ ਕਮਿਸ਼ਨ ਨੂੰ ਵੀ ਅ, ਕਰ ਰਹੇ ਹਾਂ, ਮਾਨਯੋਗ ਹਾਈ ਕੋਰਟ ਵੀ ਜਾ ਰਹੇ ਹਾਂ ਤਾਂ ਕਿ ਇਹ ਅਮਲੋਹ ਦੀ ਚੋਣ ਸਟੇ ਹੋਵੇ, ਕਿਉਂਕਿ ਇਲੈਕਸ਼ਨ ਜਿਹੜੀ ਚ- ਚੋਣ ਜਾਬਤਾ ਲੱਗਿਆ ਉਹਦੀ ਉਲੰਘਣਾ, ਕਿਉਂਕਿ ਜਿਹੜਾ ਜਿਹੜਾ ਇੱਕ ਚੀਜ਼ ਇੱਕ ਵਾਰ ਡੀਸੀ ਫਤਿਹਗੜ੍ਹ ਸਾਹਿਬ ਨੇ ਅਨਾਉਂਸ ਕਰਤੀ ਆ ਤੇ ਹੁਣ ਸਵੇਰੇ ਅੱਜ ਅ, ਦੋ ਇੱਕ ਦਿਨ ਪਹਿਲਾਂ ਆ ਕੀਤਾ ਜਾ ਰਿਹਾ। ਇਹਦੀ ਡਟ ਕੇ ਨਿਖੇਧੀ ਕਰਦੇ ਆ। ਇਹਦਾ ਧਿਆਨ ਅਸੀਂ ਮਾਨਯੋਗ ਸਾਹਿਬ ਸੁਖਬੀਰ ਸਿੰਘ ਬਾਦਲ ਜੀ ਧਿਆਨ ਚ ਲਿਆਂਦੀ ਗੱਲ ਤੇ ਅਸੀਂ ਇਲੈਕਸ਼ਨ ਕਮਿਸ਼ਨ ਮਿਲ ਕੇ ਚੋਣ ਰੱਦ ਕਰਾਵਾਂਗੇ।
ਇਕੱਲੇ ਅਮਲੋਹ ਹਲਕੇ ਚ ਹੋਇਆ ਜਾਂ?
ਇਕੱਲੇ ਅਮਲੋਹ 'ਚ ਹੋਇਆ ਜੀ, ਸਾਨੂੰ ਤਾਂ ਬਾਕੀ ਪਤਾ ਨਹੀਂ ਬਾਕੀ ਪੰਜਾਬ 'ਚ ਕੀ ਕੀਤਾ। ਅਮਲੋਹ ਦੇ ਵਿੱਚ ਤਾਂ ਸਾਡੇ ਸਾਹਮਣੇ ਹੋ ਰਿਹਾ।
ਇਹ ਕਾਨੂੰਨੀ ਪ੍ਰਕਿਰਿਆ ਅਧੀਨ ਕੀਤਾ ਜਾਂ ਉਹਨਾਂ ਦੀ ਇਹਦੇ ਬਾਰੇ ਕੀ?
ਕਹਿੰਦੇ ਸਾਡੇ ਤੋਂ ਗਲਤੀ ਹੋ ਗਈ। ਦੱਸੋ, ਤੁਸੀਂ ਨੋਟੀਫਿਕੇਸ਼ਨ ਜਾਰੀ ਕਰ ਰਹੇ ਹੋ, ਤੁਸੀਂ ਇਲੈਕਸ਼ਨ ਇਲੈਕਸ਼ਨ ਵੀ ਗਾਈਡੈਂਸ ਦੇ ਮੁਤਾਬਕ ਨੋਟੀਫਿਕੇਸ਼ਨ ਜਾਰੀ ਕੀਤੀ ਆ, ਤੇ ਹੁੰਦਾ ਕਿਤੇ ਵੀ ਇਲੈਕਸ਼ਨ ਤੋਂ ਇੱਕ ਦਿਨ ਪਹਿਲਾਂ ਤੁਸੀਂ ਜ਼ੋਨ ਬਦਲ ਲਓ? ਸੋ ਮੈਂ ਸਮਝਦਾ ਨਿਖੇਧੀ ਕਰਦੇ ਆ ਸਰਕਾਰ ਦੀ ਵੀ ਜੇ ਸਰਕਾਰ ਹੱਥ ਖੜੇ ਕਰ ਗਈ ਫਿਰ ਇਲੈਕਸ਼ਨ ਕਰਾਉਣ ਦੀ ਲੋੜ ਕੀ ਆ? ਜੇ ਸਰਕਾਰ ਨੂੰ ਪਤਾ ਲੱਗਾ ਅਸੀਂ ਹਾਰ ਰਹੇ ਹਾਂ, ਇੱਥੇ ਦੇ ਐਮਐਲਏ ਨੂੰ ਪਤਾ ਹਾਰ ਰਹੇ ਹਾਂ, ਫਿਰ ਇਲੈਕਸ਼ਨ ਕਰਾਉਣ ਦੀ ਡਰਾਮਾ ਕਰਨ ਦੀ ਕੀ ਲੋੜ ਪਈ ਆ? ਸੋ ਇਸ ਕਰਕੇ ਇਸ ਗੱਲ ਦੀ ਨਿਖੇਧੀ ਕਰਦੇ ਆ ਤੇ ਡਟ ਕੇ ਇਸ ਗੱਲ ਦਾ ਵਿਰੋਧ ਵੀ ਕਰਦੇ ਆ, ਪ੍ਰਸ਼ਾਸਨ ਦੇ ਖਿਲਾਫ ਵੀ, ਸਰਕਾਰ ਦੇ ਖਿਲਾਫ ਵੀ।